ਕਹਿੰਦੇ ਆ ਕਿ ਪਿਆਰ ਅੰਨ੍ਹਾ ਹੁੰਦਾ ਹੈ ਤੇ ਪਿਆਰ ਦੇ ਵਿੱਚ ਸਭ ਕੁਝ ਜਾਇਜ਼ ਹੁੰਦਾ ਹੈ। ਇਹੀ ਗੱਲ ਤੇ ਚੱਲਦੇ ਇੱਕ ਸਿਰ ਫਿਰੇ ਆਸ਼ਿਕ ਨੇ ਕਈਆਂ ਦੀ ਜ਼ਿੰਦਗੀ ਬਰਬਾਦ ਕਰ ਦਿੱਤੀ ਤੇ ਇੱਕ ਹੱਤਿਆ ਨੂੰ ਅੰਜਾਮ ਦੇ ਦਿੱਤਾ। ਇਹ ਸਾਰੀ ਘਟਨਾ ਸੁਣ ਕੇ ਤੁਸੀਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰਨਾ ਹੈ ਕਿ ਆਖਰ ਇਹ ਸਾਰੇ ਘਟਨਾਕ੍ਰਮ ਦਾ ਦੋਸ਼ੀ ਕੌਣ ਹੈ, ਕਿਸ ਦੀ ਵਜ੍ਹਾ ਕਾਰਨ ਜੋ ਇਹ ਬਰਬਾਦੀ ਹੋਈ ਹੈ, ਜੋ ਇਹ ਹੱਤਿਆ ਹੋਈ ਹੈ, ਉਹ ਕਿਸ ਦੀ ਵਜ੍ਹਾ ਕਾਰਨ ਹੋਈ ਹੈ। ਤੁਸੀਂ ਇਸ ਵੀਡੀਓ ਨੂੰ ਪੂਰਾ ਸੁਣ ਕੇ ਆਪਣੀ ਰਾਏ ਜ਼ਰੂਰ ਦੇਣਾ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਮੱਧ ਪ੍ਰਦੇਸ਼ ਦਾ ਜ਼ਿਲ੍ਹਾ ਰਾਜਗੜ੍ਹ ਤੇ ਇਸ ਦਾ ਇੱਕ ਸ਼ਹਿਰ ਬਿਆਬਰਾ, ਬਿਆਬਰਾ ਦੇ ਆਗਰਾ ਤੋਂ ਮੁੰਬਈ ਜਾਣ ਵਾਲੇ ਹਾਈਵੇ ਦੇ ਉੱਤੇ ਇੱਕ ਪੈਟਰੋਲ ਪੰਪ ਹੈ। ਪੈਟਰੋਲ ਪੰਪ ਦੇ ਕੋਲ ਇੱਕ ਗੱਡੀ ਇੱਕ ਮੋਟਰਸਾਈਕਲ ਸਵਾਰ ਨੂੰ ਬੜੀ ਜ਼ਬਰਦਸਤ ਟੱਕਰ ਮਾਰਦੀ ਹੈ ਤੇ ਮੋਟਰਸਾਈਕਲ ਸਵਾਰ ਨੂੰ ਤਕਰੀਬਨ 100 ਫੁੱਟ ਤੱਕ ਗੱਡੀ ਘੜੀਸ ਕੇ ਲੈ ਜਾਂਦੀ ਹੈ। ਲੋਕ ਇਹ ਸਭ ਕੁਝ ਦੇਖ ਰਹੇ ਸੀ ਤੇ ਹੁਣ ਜਦੋਂ ਗੱਡੀ ਦੀ ਰੁਕਣ ਦੀ ਵਾਰੀ ਸੀ, ਉਹ ਰੁਕਦੀ ਨਹੀਂ, ਉਹ ਉੱਥੋਂ ਫਰਾਰ ਹੋ ਜਾਂਦੇ ਆ ਜੋ ਵੀ ਗੱਡੀ ਦੇ ਵਿੱਚ ਸਵਾਰ ਸੀ। ਗੱਡੀ ਦੇ ਵਿੱਚ ਸਵਾਰ ਇੱਕ ਮੁੰਡਾ ਤੇ ਇੱਕ ਕੁੜੀ ਹੁੰਦੇ ਨੇ। ਹੁਣ ਲੋਕ ਉੱਥੇ ਇਕੱਠੇ ਹੋ ਜਾਂਦੇ ਨੇ। ਇਕੱਠੇ ਹੋਣ ਤੋਂ ਬਾਅਦ ਜਦੋਂ ਉਹ ਬੰਦੇ ਦੀ ਪਹਿਚਾਣ ਕੀਤੀ ਜਾਂਦੀ ਹੈ ਕਿ ਆਖਰ ਜੋ ਬੰਦਾ ਪੀੜਤ ਹੈ, ਜਿਸ ਦਾ accident ਹੋ ਗਿਆ, ਜੋ ਮੋਟਰਸਾਈਕਲ ਸਵਾਰ ਸੀ, ਉਹ ਕੌਣ ਹੈ, ਤਾਂ ਪਤਾ ਲੱਗਦਾ ਕਿ ਇਹ ਮੱਧ ਪ੍ਰਦੇਸ਼ ਪੁਲਿਸ ਦਾ ਇੱਕ ਸਬ ਇੰਸਪੈਕਟਰ ਹੈ, ਜਿਸ ਦਾ ਨਾਮ ਦੀਪਾਂਕਰ। ਦੀਪਾਂਕਰ ਨੂੰ ਹੁਣ ਲੋਕਾਂ ਵੱਲੋਂ ਚੱਕਿਆ ਜਾਂਦਾ ਹੈ ਤੇ ਉਸ ਤੋਂ ਬਾਅਦ ਉਸ ਦੀ ਹਾਲਤ ਬੜੀ ਗੰਭੀਰ ਹੁੰਦੀ ਹੈ। ਉਸ ਨੂੰ ਚੱਕ ਕੇ ਨੇੜੇ ਦੇ ਹਸਪਤਾਲ ਦੇ ਵਿੱਚ ਪਹੁੰਚਾਇਆ ਜਾਂਦਾ ਹੈ, ਪਰ ਉਸ ਦੀ ਹਾਲਤ ਨੂੰ ਦੇਖਦੇ ਡਾਕਟਰ ਉਸ ਨੂੰ ਪਟਨਾ ਰੈਫਰ ਕਰ ਦਿੰਦੇ ਨੇ। ਪਟਨਾ ਜਾਂਦੇ ਹੀ ਰਾਹ ਦੇ ਵਿੱਚ ਉਸ ਦੀ ਮੌਤ ਹੋ ਜਾਂਦੀ ਹੈ। ਇਹ ਜੋ ਘਟਨਾ ਸੀ, ਇਹ ਸਾਰੀ ਘਟਨਾ ਪੈਟਰੋਲ ਪੰਪ ਤੇ ਲੱਗੇ CCTV ਕੈਮਰੇ ਦੇ ਵਿੱਚ ਰਿਕਾਰਡ ਹੋ ਜਾਂਦੀ ਹੈ ਤੇ ਇਹ ਜੋ ਫੁਟੇਜ ਸੀ ਉਹ ਵਾਇਰਲ ਵੀ ਹੋ ਜਾਂਦਾ ਹੈ। ਉਸ ਵਿੱਚ ਸਾਫ਼ ਦਿਖਾਈ ਦੇ ਰਿਹਾ ਸੀ ਕਿ ਇੱਕ ਤੇਜ਼ ਰਫ਼ਤਾਰ ਗੱਡੀ ਮੋਟਰਸਾਈਕਲ ਨੂੰ ਟੱਕਰ ਮਾਰਦੀ ਹੈ, ਜਾਣੀ ਸਾਰਾ ਜੋ accident ਸੀ ਉਹ ਉਸ ਫੁਟੇਜ ਦੇ ਵਿੱਚ ਸੀ। ਤੇ ਜਦੋਂ ਇਹ ਫੁਟੇਜ ਵਾਇਰਲ ਹੁੰਦੀ ਆ, ਉਸ ਤੋਂ ਬਾਅਦ ਜੋ ਕਾਰ ਸਵਾਰ ਸੀ, ਕਾਰ ਦੇ ਵਿੱਚ ਕਰੁਣ ਸਿੰਘ ਠਾਕਰ ਤੇ ਪੱਲਵੀ ਮੁੰਡਾ ਕੁੜੀ ਸਵਾਰ ਸੀ, ਉਹ ਨਜ਼ਦੀਕੀ ਥਾਣੇ ਦੇ ਵਿੱਚ ਜਾ ਕੇ ਆਤਮ ਸਮਰਪਣ ਕਰ ਦਿੰਦੇ ਆ ਕਿ ਸਾਡੇ ਕੋਲੋਂ accident ਹੋਇਆ। ਇਹ ਜੋ accident ਸੀ, ਇਹ ਦੇਖਣ ਨੂੰ ਹੀ accident ਲੱਗਦਾ ਸੀ, ਪਰ ਇਸ ਦੇ ਪਿੱਛੇ ਬਹੁਤ ਵੱਡੀ ਸਾਜ਼ਿਸ਼ ਸੀ। ਜਦੋਂ ਇਹ ਕਹਾਣੀ ਲੋਕਾਂ ਦੇ ਸਾਹਮਣੇ ਆਉਂਦੀ ਹੈ ਤਾਂ ਲੋਕ ਹੈਰਾਨ ਹੋ ਜਾਂਦੇ ਨੇ। ਦਰਅਸਲ ਮੱਧ ਪ੍ਰਦੇਸ਼ ਦਾ ਜ਼ਿਲ੍ਹਾ ਧਾਰ, ਇਸ ਦਾ ਥਾਣਾ ਕੂਚੀ, ਕੂਚੀ ਥਾਣੇ ਦੇ ਅਧੀਨ ਇੱਕ ਨਗਰ ਨਰਮਦਾ, ਇੱਥੋਂ ਦਾ ਰਹਿਣ ਵਾਲਾ ਕਰੁਣ ਸਿੰਘ ਠਾਕੁਰ ਤੇ ਪੱਲਵੀ ਸੋਲੰਕੀ। ਗੱਲ ਹੈ 2017 ਦੀ। ਇਹਨਾਂ ਦਾ ਆਪਸ ਦੇ ਵਿੱਚ ਪਿਆਰ ਹੋ ਜਾਂਦਾ ਹੈ, ਮੇਲ ਜੋਲ ਵੱਧਦਾ ਹੈ, ਪਿਆਰ ਹੋ ਜਾਂਦਾ ਹੈ। ਤੇ ਜੋ ਕਰੁਣ ਸੀ ਉਹ Driver ਸੀ ਤੇ ਪੱਲਵੀ ਪੜ੍ਹਾਈ ਕਰ ਰਹੀ ਸੀ। ਹੁਣ 2018 ਆ ਜਾਂਦਾ ਹੈ। 2018 ਦੇ ਵਿੱਚ ਜੋ ਪੱਲਵੀ ਸੀ ਉਹ ਮੱਧ ਪ੍ਰਦੇਸ਼ ਦੇ ਵਿੱਚ ਪੁਲਿਸ ਦੀ ਭਰਤੀ ਦੀਆਂ ਅਸਾਮੀਆਂ ਨਿਕਲਦੀਆਂ ਨੇ, ਤਾਂ ਇਹ ਉਸ ਵਿੱਚ ਟਰਾਈ ਕਰਦੀ ਹੈ ਤੇ 2018 ਦੇ ਵਿੱਚ ਪੱਲਵੀ ਮੱਧ ਪ੍ਰਦੇਸ਼ ਪੁਲਿਸ ਦੇ ਵਿੱਚ ਭਰਤੀ ਹੋ ਜਾਂਦੀ ਹੈ। ਜੋ ਕਰਨ ਹੁੰਦਾ ਉਹ ਇੱਕ Driver ਹੁੰਦਾ ਹੈ। ਉਸ ਤੋਂ ਬਾਅਦ ਇਹਨਾਂ ਦਾ ਮੇਲ ਜੋਲ ਵੱਧਦਾ ਹੈ ਤੇ ਹੁਣ ਕਰਨ ਤੇ ਪੱਲਵੀ ਦੋਨੋਂ ਸੋਚਦੇ ਆ ਕਿ ਆਪਾਂ ਵਿਆਹ ਕਰਵਾ ਲਈਏ। ਤੇ ਹੁਣ ਕਰਨ ਪੱਲਵੀ ਦੇ ਪਿਤਾ ਕੋਲ ਜਾਂਦਾ ਤੇ ਉਸ ਨੂੰ ਕਹਿੰਦਾ ਕਿ ਮੈਂ ਤੁਹਾਡੀ ਬੇਟੀ ਨਾਲ ਵਿਆਹ ਕਰਵਾਉਣਾ ਚਾਹੁੰਦਾ, ਅਸੀਂ ਇੱਕ ਦੂਜੇ ਨੂੰ ਪਿਆਰ ਕਰਦੇ ਹਾਂ। ਪਰ ਇਹ ਗੱਲ ਸੁਣ ਕੇ ਪੱਲਵੀ ਦਾ ਪਿਤਾ ਬਹੁਤ ਗੁੱਸੇ ਦੇ ਵਿੱਚ ਆ ਜਾਂਦਾ ਹੈ ਤੇ ਉਸ ਨੂੰ ਕਹਿੰਦਾ ਕਿ ਮੈਂ ਤੇਰੇ ਨਾਲ ਆਪਣੀ ਕੁੜੀ ਦਾ ਵਿਆਹ ਨਹੀਂ ਕਰਾਂਗਾ। ਜਾਣੀ ਇਹਨਾਂ ਦਾ ਜੋ ਝਗੜਾ ਹੋ ਜਾਂਦਾ ਹੈ, ਝਗੜਾ ਕਾਫੀ ਵੱਧ ਜਾਂਦਾ ਹੈ। ਉਸ ਤੋਂ ਬਾਅਦ ਗੱਲ ਪੰਚਾਇਤ ਦੇ ਵਿੱਚ ਚਲੀ ਜਾਂਦੀ ਹੈ। ਪੰਚਾਇਤ ਵਾਲੇ ਦੋਨਾਂ ਧਿਰਾਂ ਨੂੰ ਸ਼ਾਂਤ ਕਰਦੇ ਨੇ ਤੇ ਕਹਿੰਦੇ ਨੇ ਕਿ ਹੁਣ ਕੋਈ ਵੀ ਇੱਕ ਦੂਜੇ ਦੀ ਜ਼ਿੰਦਗੀ ਦੇ ਵਿੱਚ ਇੰਟਰਫੇਅਰ ਨਹੀਂ ਕਰੇਗਾ। ਉਸ ਤੋਂ ਬਾਅਦ 2 ਦਸੰਬਰ 2020 ਦਾ ਪੱਲਵੀ ਦਾ ਕਿਸੇ ਹੋਰ ਜਗ੍ਹਾ ਤੇ ਵਿਆਹ ਤੈਅ ਕਰ ਦਿੱਤਾ ਜਾਂਦਾ ਹੈ। ਤੇ ਹੁਣ ਜਦੋਂ 24 ਨਵੰਬਰ 2020 ਸੀ ਤਾਂ ਪੱਲਵੀ ਦੇ ਜੋ ਵਿਆਹ ਦੇ ਕਾਰਡ ਸੀ ਉਹ ਛਪਾਏ ਗਏ। ਛਪਾਉਣ ਤੋਂ ਬਾਅਦ ਉਹ ਕਾਰਡ, ਪਹਿਲਾ ਕਾਰਡ ਮੰਦਰ ਦੇ ਵਿੱਚ ਚੜਾਉਣ ਜਾਂਦੇ ਨੇ 24 ਨਵੰਬਰ 2020 ਨੂੰ। ਸਮਾਂ ਹੁੰਦਾ ਤਕਰੀਬਨ 10:45 ਵਜੇ ਦਾ ਸਵੇਰ ਦਾ। ਜਦੋਂ ਇਹ ਕਾਰ ਦੇ ਵਿੱਚ ਕਾਰਡ ਚੜਾ ਕੇ ਵਾਪਸ ਆਉਂਦੇ ਨੇ ਤਾਂ ਰਸਤੇ ਦੇ ਵਿੱਚ ਇਹ ਜੋ ਕਰਨ ਠਾਕੁਰ ਹੁੰਦਾ ਹੈ, ਇਹ ਆਪਣਾ ਮੋਟਰਸਾਈਕਲ ਇਸ ਗੱਡੀ ਦੇ ਅੱਗੇ ਲਗਾ ਦਿੰਦਾ, ਜਿਸ ਵਿੱਚ ਇਹ ਸਾਰਾ ਪਰਿਵਾਰ ਸਵਾਰ ਹੁੰਦਾ ਹੈ। ਉਸ ਤੋਂ ਬਾਅਦ ਇਹ ਕਰਨ ਆਪਣੇ ਕੋਲ ਇੱਕ ਕੱਟਾ ਲੈ ਕੇ ਆਇਆ ਸੀ, ਉਸ ਨਾਲ ਇੱਕ ਗੋਲੀ ਇਹ ਪੱਲਵੀ ਦੇ ਮਾਰਦਾ ਹੈ ਤੇ ਉਸ ਪੱਲਵੀ ਦੇ ਗੋਲੀ ਮਾਰਨ ਤੋਂ ਬਾਅਦ ਇਹ ਇੱਕ ਗੋਲੀ ਆਪਣੇ ਮਾਰ ਲੈਂਦਾ ਹੈ। ਰੌਲਾ ਪੈ ਜਾਂਦਾ ਹੈ ਤੇ ਹੁਣ ਦੋਨਾਂ ਨੂੰ ਚੱਕ ਕੇ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾਂਦਾ ਹੈ। ਤੇ ਕਿਸਮਤ ਦੋਨਾਂ ਦੀ ਚੰਗੀ ਸੀ, ਦੋਨੋਂ ਹੀ ਬਚ ਜਾਂਦੇ ਨੇ। ਜਦੋਂ ਇਹ ਬਚ ਜਾਂਦੇ ਨੇ ਤਾਂ ਜੋ ਪੱਲਵੀ ਸੀ ਉਹ ਤਾਂ ਆਪਣੀ ਨੌਕਰੀ ਤੇ ਲੱਗ ਜਾਂਦੀ ਹੈ, ਜਾਣੀ ਉਹ ਤਾਂ ਆਪਣੀ ਡਿਊਟੀ ਤੇ ਚਲੀ ਜਾਂਦੀ ਹੈ, ਪਰ ਜੋ ਇਹ ਕਰਨ ਸੀ ਇਸ ਨੂੰ ਪੁਲਿਸ ਗ੍ਰਿਫਤਾਰ ਕਰਦੀ ਹੈ, ਇਸ ਉੱਤੇ ਕੇਸ ਦਰਜ ਕੀਤਾ ਜਾਂਦਾ ਹੈ। ਹੁਣ ਇਹ ਬੰਦਾ ਜੇਲ੍ਹ ਦੇ ਵਿੱਚ ਚਲਿਆ ਜਾਂਦਾ ਹੈ। ਇੱਧਰ ਜੋ ਪੱਲਵੀ ਸੀ ਉਹ ਡਿਊਟੀ ਕਰ ਰਹੀ ਸੀ ਤੇ ਇਸ ਦੀ ਮੁਲਾਕਾਤ ਹੁੰਦੀ ਆ ਦੀਪਾਂਕਰ ਗੌਤਮ ਦੇ ਨਾਲ। ਇਹ ਜੋ ਦੀਪਾਂਕਰ ਗੌਤਮ ਸੀ ਇਹ ਮੱਧ ਪ੍ਰਦੇਸ਼ ਦੇ ਕਰੇਰਾ ਦਾ ਰਹਿਣ ਵਾਲਾ ਸੀ ਤੇ ਇਸ ਦਾ ਵਿਆਹ ਹੁੰਦਾਗਾ ਪੂਨਮ ਗੌਤਮ ਦੇ ਨਾਲ, ਜੋ ਕਿ ਇੱਕ ਸਰਕਾਰੀ ਟੀਚਰ ਸੀ। ਇਹਨਾਂ ਦਾ ਪਹਿਲਾਂ ਪ੍ਰੇਮ ਸੰਬੰਧ ਹੁੰਦਾ ਹੈ, ਉਸ ਤੋਂ ਬਾਅਦ ਇਹਨਾਂ ਦਾ ਘਰਦਿਆਂ ਦੀ ਮਰਜ਼ੀ ਦੇ ਅਨੁਸਾਰ ਇਹ ਵਿਆਹ ਕਰਵਾ ਲੈਂਦੇ ਆ। ਜਾਣੀ ਹੁਣ ਜੋ ਪੂਨਮ ਸੀ ਉਹ ਦੀਪਾਂਕਰ ਦੀ ਪਤਨੀ ਬਣ ਚੁੱਕੀ ਸੀ। ਪੂਨਮ ਵਿਆਹ ਤੋਂ ਬਾਅਦ ਆਪਣੇ ਸਹੁਰੇ ਰਹਿੰਦੀ ਹੈ, ਪਰ ਦੀਪਾਂਕਰ ਦੀ ਜੋ ਡਿਊਟੀ ਸੀ ਉਹ ਅਲੱਗ-ਅਲੱਗ ਥਾਣਿਆਂ ਦੇ ਵਿੱਚ, ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ, ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਹੁੰਦੀ ਰਹਿੰਦੀ ਹੈ। ਤੇ ਹੁਣ ਦੀਪਾਂਕਰ ਤੇ ਪੱਲਵੀ ਦੋਨਾਂ ਦੀ ਡਿਊਟੀ ਜਦੋਂ ਇੱਕ ਥਾਣੇ ਦੇ ਵਿੱਚ ਲੱਗਦੀ ਹੈ ਤਾਂ ਦੋਨਾਂ ਦੀ ਆਪਸ ਵਿੱਚ ਗੱਲਬਾਤ ਹੁੰਦੀ ਹੈ ਤੇ ਇਹਨਾਂ ਦੀ ਦੋਸਤੀ ਹੋ ਜਾਂਦੀ ਹੈ, ਨਜ਼ਦੀਕੀਆਂ ਵੱਧ ਜਾਂਦੀਆਂ, ਜੋ ਸੁਣਨ ਦੇ ਵਿੱਚ ਆਇਆ। ਨਜ਼ਦੀਕੀਆਂ ਵਧਣ ਤੋਂ ਬਾਅਦ ਇਹ ਇੱਕ ਦੂਜੇ ਦੇ ਜ਼ਿਆਦਾ ਹੀ ਕਰੀਬ ਆ ਜਾਂਦੇ ਨੇ। ਐਦਾਂ ਹੀ ਚੱਲਦਾ ਰਹਿੰਦਾ ਹੈ। ਹੁਣ 2024 ਆ ਜਾਂਦਾ ਹੈ। 2024 ਦੇ ਵਿੱਚ ਜੋ ਕਰਨ ਸੀ, ਕਰਨ ਜੇਲ੍ਹ ਦੇ ਵਿੱਚੋਂ ਬਾਹਰ ਆ ਜਾਂਦਾ ਹੈ, ਪਰ ਕਰਨ ਨੂੰ ਬਾਹਰ ਆ ਕੇ ਪਤਾ ਲੱਗਦਾ ਹੈ ਕਿ ਜੋ ਦੀਪਾਂਕਰ ਹੈ ਉਸ ਦੀਆਂ ਪੱਲਵੀ ਦੇ ਨਾਲ ਨਜ਼ਦੀਕੀਆਂ ਨੇ। ਉਹ ਇਹ ਗੱਲ ਸਹਿਣ ਨਹੀਂ ਕਰ ਸਕਿਆ ਤੇ ਪੱਲਵੀ ਨੂੰ ਵੀ ਜਦੋਂ ਪਤਾ ਲੱਗਦਾ ਕਿ ਦੀਪਾਂਕਰ ਵਿਆਹਿਆ ਹੋਇਆਗਾ ਤਾਂ ਉਹ ਆਪਣੇ ਦੀਪਾਂਕਰ ਨੂੰ ਛੱਡ ਕੇ ਆਪਣੇ ਪ੍ਰੇਮੀ ਦੇ ਨਾਲ ਆ ਕੇ ਖੜ ਜਾਂਦੀ ਹੈ। ਗੱਲ ਹੈ 10 ਸਤੰਬਰ 2024 ਦੀ। ਉਹ ਹੁਣ ਦੀਪਾਂਕਰ ਨੂੰ ਫੋਨ ਕਰਦੀ ਹੈ ਕਿ ਤੂੰ ਮੈਨੂੰ, ਤਕਰੀਬਨ ਦੁਪਹਿਰ ਦਾ 1 ਵਜਿਆ ਹੁੰਦਾ ਹੈ, ਕਿ ਤੂੰ ਮੈਨੂੰ ਖੁਦਾ ਮਾਰਕੀਟ ਇਲਾਕੇ ਦੇ ਵਿੱਚ ਆ ਕੇ ਮਿਲ। ਤੇ ਹੁਣ ਇਹ ਖੁਦਾ ਮਾਰਕੀਟ ਵੱਲ ਚੱਲ ਪੈਂਦਾ ਹੈ ਪੱਲਵੀ ਨੂੰ ਮਿਲਣ ਲਈ, ਪਰ ਰਸਤੇ ਦੇ ਵਿੱਚ ਜਦੋਂ ਇਹ ਇਸ ਹਾਈਵੇ ਤੇ ਆਉਂਦਾ ਹੈ ਤੇ ਇਹ ਪੈਟਰੋਲ ਪੰਪ ਤੋਂ ਲੰਘਣ ਲੱਗਦਾ ਹੈ ਤਾਂ ਇੱਕ ਤੇਜ਼ ਰਫ਼ਤਾਰ ਗੱਡੀ ਇਸ ਦੇ ਵਿੱਚ ਆ ਕੇ ਵੱਜਦੀ ਹੈ ਤੇ ਇਸ ਨੂੰ ਬੁਰੀ ਤਰ੍ਹਾਂ ਜ਼ਖਮੀ ਕਰ ਜਾਂਦੀ ਹੈ। ਤੇ ਉਸ ਤੋਂ ਬਾਅਦ ਜਦੋਂ ਫਿਰ ਦੀਪਾਂਕਰ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ ਤਾਂ ਉੱਥੇ ਇਸ ਦੀ ਹਾਲਤ ਗੰਭੀਰ ਦੇਖ ਕੇ ਇਸ ਨੂੰ ਪਟਨਾ ਰੈਫਰ ਕਰ ਦਿੱਤਾ ਜਾਂਦਾ, ਪਰ ਰਸਤੇ ਦੇ ਵਿੱਚ ਸ਼ਾਮ ਨਗਰ ਦੇ ਕੋਲ ਇਸ ਦੀ ਮੌਤ ਹੋ ਜਾਂਦੀ ਹੈ। ਇਸ ਪਿੱਛੋਂ ਜਦੋਂ ਪੱਲਵੀ ਤੇ ਕਰਨ ਨੂੰ ਪਤਾ ਲੱਗਦਾ ਕਿ ਸਾਡੀ ਵੀਡੀਓ ਵਾਇਰਲ ਹੋ ਗਈ, ਅਸੀਂ ਇੱਕ ਵੀਡੀਓ ਦੇ ਵਿੱਚ ਆ ਗਏ, CCTV footage ਦੇ ਵਿੱਚ ਆ ਗਏ, ਤਾਂ ਫਿਰ ਇਹ ਉਸ ਤੋਂ ਬਾਅਦ ਥਾਣੇ ਦੇ ਵਿੱਚ ਜਾ ਕੇ ਆਤਮ ਸਮਰਪਣ ਕਰ ਦਿੰਦੇ ਆ। ਪੁਲਿਸ ਇਹਨਾਂ ਨੂੰ ਗ੍ਰਿਫਤਾਰ ਕਰ ਲੈਂਦੀ ਹੈ। ਗ੍ਰਿਫਤਾਰ ਕਰਨ ਤੋਂ ਬਾਅਦ ਇਹਨਾਂ ਉੱਤੇ ਕੇਸ ਦਰਜ ਕਰਕੇ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਹੈ ਤੇ ਮਾਮਲੇ ਦੀ ਪੁਲਿਸ ਹਜੇ ਹੋਰ ਬਰੀਕੀ ਨਾਲ ਜਾਂਚ ਕਰ ਰਹੀ ਹੈ ਕਿ ਇਸ ਜੋ accident ਹੈ, ਜੋ ਇੱਕ ਤਰ੍ਹਾਂ ਦੀ ਹੱਤਿਆ ਗਈ, ਉਸ ਦੇ ਪਿੱਛੇ ਕੋਈ ਹੋਰ ਕਾਰਨ ਤਾਂ ਨਹੀਂ। ਤੇ ਪੁਲਿਸ ਇਸ ਮਾਮਲੇ ਦੇ ਵਿੱਚ ਹੋਰ ਜ਼ਿਆਦਾ ਸਬੂਤ ਇਕੱਠੇ ਕਰ ਰਹੀ ਹੈ ਤਾਂ ਜੋ ਉਹ ਸਬੂਤ ਅਦਾਲਤ ਦੇ ਵਿੱਚ ਪੇਸ਼ ਕੀਤੇ ਜਾਣ ਤੇ ਜੋ ਦੋਸ਼ੀ ਨੇ ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦਵਾਈ ਜਾਵੇ। ਪੱਲਵੀ ਤੇ ਕਰਨ ਦੋਨਾਂ ਨੂੰ ਪੁਲਿਸ ਗ੍ਰਿਫਤਾਰ ਕਰਕੇ ਜੇਲ੍ਹ ਵਿੱਚ ਭੇਜ ਦਿੰਦੀ ਹੈ। ਸੋ ਜੋ ਕਰਨ ਹੁੰਦਾ ਹੈ, ਉਹ ਇੱਕ ਜਿਵੇਂ ਕਹਿ ਦਈਏ ਸਨਕੀ ਬੰਦਾ ਹੁੰਦਾ ਹੈ। ਉਸ ਨੇ ਜਦੋਂ ਕਰਨ ਨੇ ਗੋਲੀ ਮਾਰੀ ਸੀ ਪੱਲਵੀ ਦੇ ਤੇ ਆਪਣੇ, ਉਦੋਂ ਜਦੋਂ ਡਾਕਟਰਾਂ ਨੇ ਉਸ ਦਾ ਇਲਾਜ ਕੀਤਾ ਤਾਂ ਉਹਨਾਂ ਨੇ ਦੇਖਿਆ ਕਿ ਛਾਤੀ ਉੱਤੇ ਕਰਨ ਨੇ ਪੱਲਵੀ ਦਾ ਨਾਂ ਲਿਖਵਾਇਆ ਹੋਇਆ ਸੀ। ਜਾਣੀ ਇਹ ਇੱਕ ਸਿਰ ਫਿਰਿਆ ਆਸ਼ਿਕ ਹੁੰਦਾ ਹੈ ਜਿਸ ਨੇ ਕਈ ਜ਼ਿੰਦਗੀਆਂ ਬਰਬਾਦ ਕਰ ਦਿੱਤੀਆਂ। ਪੱਲਵੀ ਦੀ ਵੀ ਜ਼ਿੰਦਗੀ ਬਰਬਾਦ ਹੋ ਗਈ, ਕਰਨ ਦੀ ਆਪਣੀ ਜ਼ਿੰਦਗੀ ਵੀ ਬਰਬਾਦ ਹੋ ਗਈ, ਕਿਉਂਕਿ ਉਹ ਵੀ ਇਸ ਦੇ ਨਾਲ ਜੇਲ੍ਹ ਚਲੀ ਗਈ ਤੇ ਇਹ ਵੀ ਹੁਣ ਜੇਲ੍ਹ ਦੇ ਵਿੱਚ ਆਪਣੀ ਜ਼ਿੰਦਗੀ ਕੱਢੇਗਾ। ਤੇ ਉਧਰ ਦੀਪਾਂਕਰ, ਜਿਸ ਦਾ ਇਹਨਾਂ ਨੇ ਕਤਲ ਕਰ ਦਿੱਤਾ, ਜਿਸ ਦੀ ਇਹਨਾਂ ਨੇ ਹੱਤਿਆ ਕਰ ਦਿੱਤੀ, ਉਸ ਨੇ ਆਪਣੀ ਜਾਨ ਗਵਾ ਲਿੱਤੀ ਤੇ ਜੋ ਉਸ ਦਾ ਪਰਿਵਾਰ ਸੀ ਉਹ ਵੀ ਬਰਬਾਦ ਹੋ ਗਿਆ। ਜਾਣੀ ਇੱਕ ਬੰਦੇ ਨੇ ਕਈ ਜ਼ਿੰਦਗੀਆਂ ਬਰਬਾਦ ਕਰ ਦਿੱਤੀਆਂ। ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਆਸੇ-ਪਾਸੇ ਆਪਣੇ ਸਮਾਜ ਦੇ ਵਿੱਚ ਹੋ ਰਹੀਆਂ ਨੇ। ਜੇ ਇਸ ਘਟਨਾ ਨੂੰ ਚੰਗੀ ਤਰ੍ਹਾਂ ਸੁਣਿਆ ਜਾਵੇ, ਗੌਰ ਕੀਤੀ ਜਾਵੇ, ਤਾਂ ਇਸ ਵਿੱਚ ਕਈ ਗਲਤੀਆਂ ਨਿਕਲਦੀਆਂ ਨੇ। ਗਲਤੀ ਇਸ ਵਿੱਚ ਪੱਲਵੀ ਦੀ ਵੀ ਨਿਕਲਦੀ ਹੈ ਤੇ ਗਲਤੀ ਇਸ ਵਿੱਚ ਦੀਪਾਂਕਰ ਦੀ ਵੀ ਨਿਕਲਦੀ ਹੈ, ਕਿਉਂਕਿ ਦੀਪਾਂਕਰ ਨੇ ਵਿਆਹੇ ਹੋਣ ਦੇ ਬਾਵਜੂਦ ਪੱਲਵੀ ਦੇ ਨਾਲ ਨਜ਼ਦੀਕੀਆਂ ਵਧਾਈਆਂ ਤੇ ਪੱਲਵੀ ਨੇ ਆਪਣੀਆਂ ਨਜ਼ਦੀਕੀਆਂ ਦੀਪਾਂਕਰ ਦੇ ਨਾਲ ਵਧਾ ਲਈਆਂ। ਤੇ ਜੋ ਸਭ ਤੋਂ ਵੱਡਾ ਗੁਨਾਹਗਾਰ ਆ ਉਸ ਬਾਰੇ ਤਾਂ ਕਹਿਣਾ ਹੀ ਕੀ ਆ, ਸਿਰ ਫਿਰਿਆ ਆਸ਼ਿਕ ਕਰਨ ਸਿੰਘ ਠਾਕੁਰ, ਜਿਸ ਨੇ ਕਈ ਜ਼ਿੰਦਗੀਆਂ ਬਰਬਾਦ ਕਰ ਦਿੱਤੀਆਂ ਤੇ ਜਿਸ ਦੀ ਵਜ੍ਹਾ ਕਾਰਨ ਸਬ ਇੰਸਪੈਕਟਰ ਦੀ ਮੌਤ ਹੋ ਗਈ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।